ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਣੂਕੇ ਗਿੱਲ ਆ ਗਿਆ ਸੱਜਣੋ, ਜ਼ਿਲ੍ਹਾ ਮੋਗਾ ਆ ਗਿਆ ਤੇ ਨੇੜੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ, ਨਿਹਾਲ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ। ਤੇ ਇਸ ਘਰੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਲੱਗੇ ਆ ਸੱਜਣੋ ਵਿਖਾਉਣ। ਇੱਕ ਬੂਰੀ ਕੱਟੀ, ਕਈ ਭਰਾਵਾਂ ਦੀ ਡਿਮਾਂਡ ਪੂਰੀ ਕਰ ਦੂਗਾ ਵੀਰ ਅੱਜ। ਬੜੀ ਸੋਹਣੀ ਝੋਟੀ ਆ ਬੂਰੀ, ਚੰਗੀ ਮੈਂਹ ਤਿਆਰ ਹੋ ਜੂ, ਚੰਗਾ ਪਿੱਠ ਪੁੜਾ। ਤੇ ਇੱਕ ਸੱਜਣੋ ਇਹ ਮੱਝ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ, ਇਹਦਾ ਲੇਖਾ ਜੋਖਾ ਹੀ ਪੁੱਛਦੇ ਆ ਤੇ ਆਪਾਂ ਇੱਕ ਤੁਹਾਨੂੰ ਬੂਰੀ ਕੱਟੀ ਵਿਖਾਉਣੇ ਆ। ਜਿਹੜੀ ਪਸੰਦ ਆ ਗਈ ਉਹ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ ਕਿਵੇਂ, ਠੀਕ ਹੋ?
ਮੇਰਾ ਦਾਤੇ ਦੀਆਂ, ਤੂੰ ਸੁਣਾ, ਚੜ੍ਹਦੀ ਕਲਾ ਨਾ?
ਠੀਕ ਹੈ ਜੀ, ਚੜ੍ਹਦੀ ਕਲਾ ਬਾਈ ਜੀ, ਵਧੀਆ।
ਨਾਂ ਮੇਰੇ ਵੀਰ ਦਾ?
ਨਾਮ ਮੇਰਾ ਰਣਜੋਤ ਸਿੰਘ, ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ।
ਹਾਂਜੀ।
ਨੰਬਰ ਮੇਰੇ ਵੀਰ ਦਾ?
ਨੰਬਰ 7657836051 ਬਾਈ।
ਇੱਕ ਵਾਰੀ ਹੋਰ ਰਿਪੀਟ ਕਰੀਏ।
7657836051।
ਤੇ ਵਪਾਰ ਦਾ ਕੰਮ ਆ, ਰੂਟੀਨ 'ਚ ਇੱਕ ਦੋ ਪਸ਼ੂ ਲੈ ਕੇ ਆਉਣੇ ਹਨਾ?
ਹਾਂਜੀ, ਆਪਾਂ ਇੱਕ ਦੋ ਲਿਆਈ ਰੱਖਦੇ ਹਾਂ ਰੂਟੀਨ 'ਚ।
ਓਕੇ।
ਹਾਂਜੀ।
ਤੇ ਚੱਲ ਆਪਾਂ ਮੈਂਹ ਦੀ ਵੀ ਗੱਲ ਕਰਦੇ ਆ, ਕੱਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਸਵਾ ਕੁ ਸਾਲ ਉਮਰ ਆ ਬਾਈ ਜੀ ਇਹਦੀ।
ਅੱਛਾ, 15 ਕੁ ਮਹੀਨੇ ਉਮਰ ਆ।
ਹਾਂਜੀ। ਹਾਂ, 15-16 ਮਹੀਨਿਆਂ ਦੀ ਹੈ ਜੀ।
ਓਕੇ,
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਥਣ ਥੁਣ ਵੇਖੇ ਚਾਰ ਹੀ?
ਹਾਂਜੀ, ਥਣ ਬਾਈ ਜੀ ਚਾਰ ਹੈ ਇਹਦੇ।
ਓਕੇ। ਬਾਕੀ ਠੰਡੀ ਹੈ ਹਨਾ?
ਬਹੁਤ ਠੰਡੇ ਸੀ। ਹਾਂਜੀ, ਹਾਂ ਹਾਂ।
ਥਣ ਬਹੁਤ ਚੰਗਾ ਯਾਰ ਕੱਟੀ ਦਾ, ਸੰਭਾਲਣ ਵਾਲੀ ਆ ਥੋੜੀ ਜੀ ਹਨਾ?
ਹਾਂਜੀ, ਹਾਂ ਹਾਂ। ਹਾਂਜੀ, ਹੂੰ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। 15-16 ਮਹੀਨੇ ਉਮਰ ਹਨਾ?
ਹਾਂਜੀ ਬਾਈ,
ਤੇ ਤੋਰ ਕਰਾ ਦਈਏ ਮਾੜੀ ਜੀ ਚੈੱਕ ਭੈਣਾਂ ਭਰਾਵਾਂ ਨੂੰ।
ਤੋਰ ਕਰਾ ਦਿਓ। ਹਾਂਜੀ।
ਲੈ ਸੱਜਣੋ, ਬੱਚਾ ਹਜੇ ਜਿਵੇਂ ਮਰਜ਼ੀ ਗਜਾ ਲਿਆ ਜੋ, ਉਵੇਂ ਹੀ ਇਹਨੇ ਗਿੱਜ ਜਾਣਾ। ਤੇ ਮੱਝ ਮੁੱਝ ਦੀ ਕਿਵੇਂ, ਚੰਗੀ ਦੀ ਆ?
ਹਾਂ ਬਾਈ, ਬਹੁਤ ਚੰਗੀ ਮੈਂਹ ਦੀ ਰਿਕਾਰਡ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਤੁਸੀਂ ਗੈਸ ਆਪ ਲਾਇਓ ਸੱਜਣੋ, ਕਿਉਂਕਿ ਆਪਣਾ ਹੱਕ ਆ ਪੁੱਛਣ ਦਾ ਜਿਹੜੀ ਚੀਜ਼ ਆ ਹਨਾ। ਤੇ ਵੇਖਿਓ, ਸੰਭਾਈ ਕਰ ਲਿਓ, ਬੜੀ ਸੋਹਣੀ ਬੂਰੀ ਮੈਂਹ ਤਿਆਰ ਹੋ ਜਾਊਗੀ। ਕਈ ਵਾਰੀ ਯਾਰ ਕੋਈ 1.25 ਲੱਖ ਨਹੀਂ ਲਾਉਣ ਦੀ ਗੁੰਜਾਇਸ਼ ਹੁੰਦੀ ਤੇ ਸਾਲ ਨੂੰ ਸਾਂਭਿਓ, ਚੰਗੀ ਮੈਂਹ ਬਣ ਜਾਣੀ ਆ, ਕਿਉਂਕਿ ਸਿੰਗ ਵੀ ਸੋਹਣਾ ਮੋੜਦੀ ਆਉਂਦੀ ਆ, ਵੇਖਿਓ ਚੱਕ ਕੇ ਜੇ ਨੇੜਿਓਂ। ਤੇ ਬਾਕੀ ਪੂਰੀ ਟੌਪ ਦੀ ਕੱਟੀ ਮੈਂਹ ਬਣੂਗੀ, ਬੂਥੀ ਬਹੁਤ ਸੋਹਣੀ ਆ। ਆ ਚੈੱਕ ਕਰੋ। ਬਾਕੀ ਆਪਾਂ ਭਰਾ ਇਹਦਾ ਕੀ ਰੇਟ ਰੱਖਦਾ ਉਹ ਪੁੱਛ ਲਈਏ। ਤੇ ਵੀਰੇ ਕੀ ਕਰੀਏ ਇਹਦਾ?
ਇਹਦੀ ਡਿਮਾਂਡ ਬਾਈ 30,000 ਰੁਪਏ।
ਇਹਦੀ ਡਿਮਾਂਡ ਕਰਦੇ ਆਪਾਂ 30,000, ਦੇ ਕਿੰਨੇ ਦੀ ਦੇਵਾਂਗੇ?
ਹਾਂਜੀ ਬਾਈ।
ਜਮਾਂ ਹਾਂ ਨਾ ਕੋਈ ਭੈਣ ਭਰਾ ਸਾਂਭ ਲੇ।
ਜਮਾ ਕੋਈ ਨਹੀਂ, ਆਏ ਭੈਣ ਬਣਾ ਉਹਦਾ ਮਾਨ ਤਾਨ ਕਰਾਂਗੇ। ਹਾਂਜੀ, ਪੂਰਾ ਕਰਾਂਗੇ ਖੁੱਲ ਕੇ।
ਓਕੇ, ਖੁੱਲ ਕੇ ਮਾਨਤਾਨ ਕਰੂਗਾ ਵੀਰ ਸੱਜਣੋ।
ਹਾਂਜੀ ਬਾਈ। ਹਾਂਜੀ।
ਕੱਟੀ ਸੋਹਣੀ ਆ, ਜਰੂਰ ਸੰਪਰਕ ਕਰ ਲਿਓ, ਘਰੇ ਰੱਖਣ ਵਾਲੀ ਚੀਜ਼ ਆ, ਕਿਉਂਕਿ ਅੱਖਾਂ ਵੀ ਕਾਲੀਆਂ ਆਈਆਂ, ਬਹੁਤ ਸੋਹਣੀ ਕੱਟੀ ਮੱਝ ਤਿਆਰ ਹੋ ਜਾਊਗੀ ਬੂਰੀ। ਤੇ ਆਹ ਮੱਝ ਦਾ ਕੀ ਹਿਸਾਬ ਆ, ਕਿਹੜਾ ਸੂਆ ਸਵਾ ਸੂਈ ਆ ਇਹ?
ਇਹ ਬਾਈ ਜੀ ਚੌਥਾ ਮੰਨ ਲਏ ਕੋਈ, ਪੰਜਵਾਂ ਮੰਨ ਲਏ, ਆਪਣੀ ਖਰੀਦੀ।
ਸੂਆ ਯਾਰ ਆਪੇ ਹੀ ਲਾ ਲੇ ਜਿਹੜਾ ਖਰੀਦੇ ਹਨਾ।
ਆਪੇ ਅਗਲਾ ਅੰਦਾਜ਼ਾ ਲਾ ਲਵੇ, ਆਪਣੀ ਵੀ ਖਰੀਦੀ ਵੀ, ਅਗਲੇ ਨੂੰ ਵੀ ਪਤਾ ਹੀ ਹੈ ਵੀ ਕਿੰਨਵਾਂ ਸੂਆ ਹੋਊਗੀ।
ਹਾਂ ਚੱਲ ਜਿਹੜਾ ਮਰਜ਼ੀ ਸੂਆ ਲਾ ਲੇ।
ਹਾਂਜੀ ਹਾਂਜੀ ਹਾਂ।
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹ 10-11 ਦਿਨ ਹੋ ਗਏ ਸੂਈ ਨੂੰ, 12 ਕਿਲੋ ਦੁੱਧ ਆ ਇਸ ਵਕਤ ਇਹਦੇ ਹੇਠਾਂ ਜੀ।
ਓਕੇ,
ਹਾਂਜੀ, ਭਾਵੇਂ ਕੋਈ ਦੋ ਡੰਗ ਚੋਲੇ, ਭਾਵੇਂ ਚਾਰ ਚੋਲੇ, ਕੋਈ ਚੱਕਰ।
10-11 ਦਿਨ ਸੂਈ ਨੂੰ ਹੋ ਗਏ ਤੇ 12 ਲੀਟਰ ਦੁੱਧ ਚਵਾਵਾਂਗੇ, ਜਿਹੜਾ ਮਰਜ਼ੀ ਆ ਜੇ।
ਹਾਂਜੀ, ਜਿਹੜਾ ਮਰਜ਼ੀ ਆ ਜੇ। ਹਾਂਜੀ
ਦੁੱਧ ਇੱਥੇ ਆ ਕੇ ਮੱਝਾਂ ਦੇ ਦਿੰਦੀਆਂ ਹਨਾ।
ਹਾਂਜੀ ਹਾਂ ਹਾਂ।
ਲੈ ਇਹਦੀ ਵੀ ਤੋਰ ਕਰਾ ਚੈੱਕ। ਤੇ ਬੱਚਾ ਕੱਟਾ ਕਿ ਕੱਟੀ ਮਗਰ ਇਹਦੇ?
ਬੱਚਾ ਬਾਈ ਕੱਟਾ ਇਹਦੇ ਮਗਰ।
ਮਗਰ ਆ ਗਿਆ ਕੱਟਾ।
ਹਾਂਜੀ
ਓਕੇ ਓਕੇ ਓਕੇ। ਸੱਜਣੋ ਸੂਆ ਤੁਸੀਂ ਆਪ ਲਾਇਓ ਜਿਹੜਾ ਸੱਜਣ ਖਰੀਦਣੀ ਚਾਹੁੰਦਾ। ਤੇ ਮਗਰ ਜਿਹੜਾ ਬੱਚਾ ਉਹ ਇਹਦੇ ਕੱਟਾ ਆ ਗਿਆ। ਦੁੱਧ 12 ਲੀਟਰ ਆ ਜਿਹੜਾ ਤੁਸੀਂ ਸੂਈ ਮੈਂ ਆ, ਕਿਉਂਕਿ ਸੂਏ ਪਸ਼ੂ ਦਾ ਦੁੱਧ ਤੁਸੀਂ ਚੋ ਸਕਦੇ ਆ। ਬਾਕੀ ਵੀਰ ਹਰੀ ਰੇਟ ਕੀ ਕਰਦੇ ਆ ਉਹ ਆਪਾਂ ਵੀਰ ਹਰਾ ਤੋਂ ਪੁੱਛਾਂਗੇ ਜ਼ਰੂਰ, ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਉਹ ਬੱਚਾ ਉੱਤੇ ਵੀ ਆਪਾਂ ਕੈਮਰਾ ਮਾਰ ਦਿੰਨੇ ਆ। ਚੋਣ ਚਾਣ ਚੰਗਾ ਹੋਊ ਹਨਾ?
ਹਾਂਜੀ, ਚੋਣ ਚਾ ਧਾਰ ਬਹੁਤ ਪੋਲੀ ਧਾਰ ਹੈ ਜੀ।
ਹਾਂ ਥਣ ਚੰਗਾ, ਬਾਕੀ ਦੁੱਧ ਵੀ ਚੰਗਾ ਕੱਢੀ ਜਾਂਦੀ ਆ।
ਹਾਂਜੀ ਹਾਂਜੀ।
ਆ ਬੱਚਾ ਸੱਜਣੋ ਕਰੋ। ਇਹਦਾ ਕੀ ਰੇਟ ਕਰੂਗਾ ਵੀਰ?
ਇਹਦਾ 75,000 ਰੁਪਏ।
ਇਹਦਾ ਜਿਹੜਾ ਰੇਟ ਕਰਾਂਗੇ 75,000 ਰੁਪਈਆ।
ਹਾਂਜੀ, ਆਏ ਮਾਨਤਨ।
ਆਏ ਦਾ ਮਾਨਤਾਨ।
ਹਾਂਜੀ ਬਾਈ।
ਧੰਨਵਾਦ ਵੀਰੇ, ਧੰਨਵਾਦ।